ਹਾਂਜੀ ਗੁਰਮੁਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੇਨਤੀ ਹੈਗੀ ਹੈ ਮਾਨਸਾ ਵਾਲਿਆਂ ਵਾਸਤੇ ਕਿ ਅਸੀਂ ਦੁਬਈ ਤੋਂ ਅੱਜ ਚੱਲ ਪਏ ਹਾਂ ਔਰ ਬਿਲਕੁਲ ਔਨ ਟਾਈਮ ਸਾਡੀ ਫਲਾਈਟ ਹੈ ਤੇ ਅਸੀਂ ਟਾਈਮ ਨਾਲ ਹੀ ਪਹੁੰਚ ਜਾਣਾ ਹੈ। ਤੇ ਅੱਜ ਮਾਨਸਾ ਹੈ ਪਹਿਲਾ ਦੀਵਾਨ ਤੇ ਸਾਰੀ ਸੰਗਤ ਨੂੰ, ਮਾਨਸਾ ਇਲਾਕੇ ਵਾਲਿਆਂ ਨੂੰ ਬੇਨਤੀ ਹੈ ਵੀ ਸ਼ੇਅਰ ਕਰ ਦਿਓ ਜਰੂਰ। ਬਹੁਤਾ ਇਹੀ ਹੈ ਕਿ ਪਹਿਲੇ ਦੀਵਾਨ ਤੇ ਆਉਣਾ ਨਹੀਂ, ਪਰ ਅਸੀਂ ਥੱਕੇ ਜ਼ਰੂਰ ਹਾਂ, ਪਰ ਪਹੁੰਚ ਜਾਵਾਂਗੇ ਹੌਲੀ ਹੌਲੀ। ਤੇ ਹੋ ਸਕਦਾ ਅੱਧਾ ਘੰਟਾ ਲੇਟ ਹੋ ਜਾਈਏ, ਪਰ ਆਵਾਂਗੇ ਜ਼ਰੂਰ ਮਾਨਸਾ ਦੀਵਾਨ ਦੇ ਉੱਤੇ। ਜੱਥਾ ਉੱਥੇ ਹੀ ਹੈ, ਉਹਨਾਂ ਨੇ ਟਾਈਮ ਨਾਲ 7:30 ਵਜੇ ਦੀਵਾਨ ਸ਼ੁਰੂ ਕਰ ਲੈਣਾ, 7 ਵਜੇ ਪ੍ਰਕਾਸ਼ ਹੋ ਜਾਣਾ ਤੇ ਆਪਾਂ ਫਿਰ ਸਮੇਂ ਨਾਲ ਅੱਜ ਦਾ ਦੀਵਾਨ 'ਚ ਹਾਜ਼ਰੀ ਭਰਾਂਗੇ। ਬਾਕੀ ਗੁਰੂ ਸਾਹਿਬ ਮਿਹਰ ਰੱਖਣ, ਟਾਈਮ ਨਾਲ ਪਹੁੰਚ ਜਾਈਏ। ਤੇ ਸਾਰੀ ਸੰਗਤ ਮਾਨਸਾ ਇਲਾਕੇ ਵਾਲੀ ਸ਼ੇਅਰ ਜ਼ਰੂਰ ਕਰ ਦਿਓ। ਰਾਤ ਦੇ ਦੀਵਾਨ 'ਚ ਰਲ ਮਿਲ ਕੇ ਵੱਧ ਚੜ੍ਹ ਕੇ ਹਾਜ਼ਰੀ ਭਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।